ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MKTV ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਾਂ ਜਦੋਂ ਵੀ ਪਾਠ ਕਰਦੇ ਹਾਂ, ਗੁਰੂਘਰ ਜਾ ਕੇ ਸੇਵਾ ਕਰਦੇ ਹਾਂ, ਭਾਵ ਕਿ ਜਦੋਂ ਵੀ ਆਪਾਂ ਆਪਣੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ ਸ਼ੁਰੂ ਕਰ ਦਿੰਦੇ ਹਾਂ, ਤਾਂ ਸਤਿਗੁਰੂ ਸਾਡੇ ਉੱਤੇ ਕਿਰਪਾ ਜ਼ਰੂਰ ਕਰਦੇ ਨੇ ਤੇ ਉਹ ਆਪਣੀ ਕਿਰਪਾ ਕਰਨ ਤੋਂ ਪਹਿਲਾਂ ਸਾਨੂੰ ਦੋ ਸੰਕੇਤਾਂ ਦੇ ਰਾਹੀਂ ਸਮਝਾਉਂਦੇ ਨੇ ਕਿ ਤੁਹਾਡੇ ਉੱਤੇ ਕਿਰਪਾ ਵਰਤਣੀ ਸ਼ੁਰੂ ਹੋ ਚੁੱਕੀ ਹੈ। ਤਾਂ ਉਹ ਕਿਹੜੇ ਦੋ ਸੰਕੇਤ ਨੇ, ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਮਿਲਦੇ ਨੇ ਤਾਂ ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਹੁਣ ਸਾਡੀ ਕਿਸਮਤ ਚਮਕਣ ਵਾਲੀ ਆ, ਸਾਡੇ ਲੇਖ, ਸਾਡੇ ਭਾਗ ਬਦਲਣ ਵਾਲੇ ਆ। ਤਾਂ ਜਦੋਂ ਵੀ ਇਹ ਸੰਕੇਤ ਸਾਨੂੰ ਮਿਲਣੇ ਸ਼ੁਰੂ ਹੋ ਜਾਣ ਤਾਂ ਸਾਨੂੰ ਅੱਗੋਂ ਕੀ ਕਰਨਾ ਚਾਹੀਦਾ ਹੈ, ਕਿਹੜੀ ਗਲਤੀ ਕਰਨ ਤੋਂ ਬਚਣਾ ਚਾਹੀਦਾ ਹੈ, ਤਾਂ ਜੋ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਇਹ ਬੇਅੰਤ ਕਿਰਪਾ ਬਖਸ਼ਿਸ਼ ਸਾਡੇ ਉੱਤੇ ਬਣੀ ਰਵੇ। ਕਿਉਂਕਿ ਬਹੁਤੇ ਮਨੁੱਖਾਂ ਉੱਤੇ ਕਿਰਪਾ ਹੋ ਜਾਂਦੀ ਹੈ, ਸਤਿਗੁਰੂ ਜੀ ਮਿਹਰ ਭਰਿਆ ਹੱਥ ਰੱਖ ਦਿੰਦੇ ਨੇ, ਪਰ ਅਸੀਂ ਸਮਝ ਨਹੀਂ ਪਾਉਂਦੇ, ਅਸੀਂ ਗਲਤੀ ਕਰ ਬੈਠਦੇ ਹਾਂ। ਤਾਂ ਆਪਾਂ ਇਹਨਾਂ ਸੰਕੇਤਾਂ ਨੂੰ ਸਮਝ ਕੇ ਕਿਵੇਂ ਅੱਗੇ ਚੱਲਣਾ ਹੈ, ਕਿਹੜੀ ਗਲਤੀ ਆਪਾਂ ਨਹੀਂ ਕਰਨੀ, ਤਾਂ ਜੋ ਸਾਡੇ ਗੁਰੂ ਦੀਆਂ ਬਖਸ਼ਿਸ਼ਾਂ, ਮਿਹਰਾਂ ਸਾਡੇ ਉੱਤੇ ਇਸੇ ਤਰ੍ਹਾਂ ਹੀ ਹੁੰਦੀਆਂ ਰਹਿਣ। ਅੱਜ ਦੀ ਵੀਡੀਓ ਵਿੱਚ ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ, ਇਸ ਕਰਕੇ ਪੂਰੀ ਹੀ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ। ਤਾਂ ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਆਪਾਂ ਪਾਠ ਕਰਨਾ ਆਰੰਭ ਕਰਦੇ ਹਾਂ, ਗੁਰੂਘਰ ਜਾਣਾ ਆਰੰਭ ਕਰਦੇ ਹਾਂ, ਭਾਵ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਵੀ ਇੱਕ ਕਦਮ ਵੀ ਆਪਣੇ ਮਾਲਕ ਦੇ ਵੱਲ ਵਧਾਉਣਾ ਸ਼ੁਰੂ ਕਰ ਦਿੰਦੇ ਹਾਂ ਨਾ, ਤਾਂ ਸਾਡਾ ਮਾਲਕ, ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਸਾਡੇ ਉੱਤੇ ਕਿਰਪਾ ਕਰਨੀ ਸ਼ੁਰੂ ਕਰ ਦਿੰਦੇ ਨੇ। ਉਹ ਪਾਤਸ਼ਾਹ ਜੀ ਕਹਿੰਦੇ ਨੇ ਕਿ ਤੂੰ ਇੱਕ ਕਦਮ ਮੇਰੇ ਵੱਲ ਵਧਾ, ਬਾਕੀ ਲੱਖਾਂ ਕਰੋੜਾਂ ਕਦਮ ਚੱਲ ਕੇ ਮੈਂ ਆਪ ਆਵਾਂਗਾ, ਤੇਰੀ ਬਾਂਹ ਫੜਾਂਗਾ, ਤੇਰੀ ਲਾਜ ਰੱਖਾਂਗਾ। ਤਾਂ ਬਸ ਸਾਡਾ ਇੱਕ ਕਦਮ ਗੁਰੂ ਵੱਲ ਵਧਾਉਣ ਦੀ ਲੋੜ ਹੁੰਦੀ ਹੈ, ਬਾਕੀ ਸਭ ਮਿਹਰਾਂ ਬਖਸ਼ਿਸ਼ਾਂ ਮਾਲਕ ਦੇ ਹੱਥ ਵਿੱਚ ਨੇ। ਤਾਂ ਜਦੋਂ ਵੀ ਫਿਰ ਆਪਾਂ ਪਾਠ ਕਰਨਾ ਆਰੰਭ ਕਰਦੇ ਹਾਂ ਜਾਂ ਗੁਰੂਘਰ ਜਾ ਕੇ ਸੇਵਾ ਕਰਨੀ ਆਰੰਭ ਕਰਦੇ ਹਾਂ, ਤਾਂ ਸਾਡੀ ਹਾਜ਼ਰੀ, ਸਾਡੀ ਅਰਦਾਸ ਪ੍ਰਵਾਨ ਹੋਣ ਦੀਆਂ ਵੱਡੀਆਂ ਨਿਸ਼ਾਨੀਆਂ ਨੇ, ਦੋ ਵੱਡੇ ਸੰਕੇਤ ਨੇ। ਪਰ ਸਾਡੇ ਵਿੱਚੋਂ ਬਹੁਤੇ ਮਨੁੱਖ ਇਹ ਸੋਚ ਲੈਂਦੇ ਨੇ ਜਾਂ ਕਈ ਵਾਰ ਇਹ ਸੁਣਨ ਨੂੰ ਮਿਲਦਾ ਹੈ ਕਿ ਜਦੋਂ ਵੀ ਆਪਾਂ ਗੁਰੂਘਰ ਜਾਂਦੇ ਹਾਂ ਤਾਂ ਜੇਕਰ ਸਾਨੂੰ ਪਾਣੀ ਦਾ ਘੜਾ ਮਿਲ ਜਾਵੇ ਤਾਂ ਇਹ ਸ਼ੁਭ ਸੰਕੇਤ ਹੁੰਦਾ ਹੈ, ਜੇਕਰ ਪੈਸੇ ਮਿਲ ਜਾਣ ਤਾਂ ਇਹ ਵੀ ਸ਼ੁਭ ਸੰਕੇਤ ਹੁੰਦਾ ਹੈ, ਜਾਂ ਕੋਈ ਤਰ੍ਹਾਂ ਦੀਆਂ ਹੋਰ ਇੱਦਾਂ ਦੀਆਂ ਵਸਤੂਆਂ ਕਹੀਆਂ ਜਾਂਦੀਆਂ ਨੇ ਕਿ ਜੇਕਰ ਸਾਨੂੰ ਗੁਰੂਘਰ ਆਉਂਦਿਆਂ ਜਾਂਦਿਆਂ ਇੱਦਾਂ ਦੀ ਕੋਈ ਚੀਜ਼ ਮਿਲਦੀ ਆ, ਤਾਂ ਸਾਨੂੰ ਸਮਝਣਾ ਚਾਹੀਦਾ ਹੈ ਕਿ ਸਾਡੇ ਉੱਤੇ ਗੁਰੂ ਦੀ ਕਿਰਪਾ ਹੋ ਰਹੀ ਆ। ਸਾਧ ਸੰਗਤ ਜੀ, ਸੰਤ ਮਹਾਂਪੁਰਖ ਜੀ ਕਹਿੰਦੇ ਹੁੰਦੇ ਨੇ ਕਿ ਗੁਰੂ ਦੀ ਮਿਹਰ ਦੀ ਨਿਸ਼ਾਨੀ, ਗੁਰੂ ਦੀ ਬਖਸ਼ਿਸ਼ ਦੀ ਨਿਸ਼ਾਨੀ ਇਹਨਾਂ ਵਸਤੂਆਂ ਵਿੱਚੋਂ ਨਹੀਂ ਮਿਲਦੀ। ਗੁਰੂ ਜਦੋਂ ਵੀ ਕਿਰਪਾ ਕਰਦੇ ਨੇ, ਗੁਰੂ ਜਦੋਂ ਵੀ ਮਿਹਰ ਕਰਦੇ ਨੇ, ਤਾਂ ਇਹ ਦੋ ਵੱਡੇ ਸੰਕੇਤਾਂ ਰਾਹੀਂ ਕਰਦੇ ਨੇ। ਤਾਂ ਉਹ ਕਿਹੜੇ ਦੋ ਸੰਕੇਤ ਨੇ, ਉਹ ਸਮਝਣ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਸਾਖੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਹਿੰਦੇ ਇੱਦਾਂ ਹੀ ਇੱਕ ਵਾਰ ਸੰਤ ਮਹਾਂਪੁਰਖ ਜੀ ਬੈਠੇ ਸਨ, ਸੇਵਾ ਚੱਲ ਰਹੀ ਸੀ, ਦੇਖ ਰਹੇ ਸਨ। ਤਾਂ ਕਹਿੰਦੇ ਇੱਕ ਸੇਵਾਦਾਰ ਸੇਵਾ ਕਰਦਿਆਂ ਹੋਇਆਂ ਗਲਤੀ ਕਰ ਰਿਹਾ ਸੀ। ਤਾਂ ਸੰਤ ਮਹਾਂਪੁਰਖ ਜੀ ਆਪਣੇ ਕੋਲ ਖੜ੍ਹੇ ਸੇਵਾਦਾਰ ਨੂੰ ਕਹਿਣ ਲੱਗੇ ਕਿ ਜਾ ਭਲਿਆ, ਉਹ ਸੇਵਾਦਾਰ ਵਾਰ-ਵਾਰ ਗਲਤੀ ਕਰ ਰਿਹਾ ਹੈ, ਤੂੰ ਜਾ ਕੇ ਦੋ ਥੱਪੜ ਉਸਦੇ ਮਾਰ ਕੇ ਆ। ਸੰਤ ਮਹਾਂਪੁਰਖ ਦੀਆਂ ਗੱਲਾਂ ਦੇ ਪਿੱਛੇ ਕੋਈ ਨਾ ਕੋਈ ਸਿੱਖਿਆ ਹੁੰਦੀ ਹੈ, ਕੋਈ ਨਾ ਕੋਈ ਮੱਤ ਹੁੰਦੀ ਹੈ। ਤਾਂ ਕਹਿੰਦੇ ਉਹ ਸੇਵਾਦਾਰ ਸੱਤ ਬਚਨ ਕਹਿ ਕੇ ਜੋ ਗਲਤੀ ਕਰ ਰਿਹਾ ਸੀ, ਉਸ ਸੇਵਾਦਾਰ ਦੇ ਕੋਲ ਚਲਾ ਗਿਆ। ਪਰ ਕਹਿੰਦੇ ਉੱਥੇ ਜਾ ਕੇ ਉਸਨੇ ਕੀ ਕੀਤਾ ਕਿ ਉਸਦੇ ਥੱਪੜ ਮਾਰਨ ਦੀ ਬਜਾਏ ਆਪਣੇ ਆਪ ਦੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ। ਤਾਂ ਕਹਿੰਦੇ ਸੰਤਾਂ ਮਹਾਂਪੁਰਖਾਂ ਨੇ ਆਵਾਜ਼ ਮਾਰੀ ਅਤੇ ਕਿਹਾ ਕਿ ਭਲਿਆ, ਤੈਨੂੰ ਤਾਂ ਮੈਂ ਇਹਦੀ ਗਲਤੀ ਦੀ ਸਜ਼ਾ ਦੇਣ ਨੂੰ ਕਿਹਾ ਸੀ, ਗਲਤੀ ਇਹ ਕਰ ਰਿਹਾ ਸੀ, ਮੈਂ ਤੇ ਤੈਨੂੰ ਥੱਪੜ ਇਹਦੇ ਮਾਰਨ ਨੂੰ ਕਿਹਾ ਸੀ, ਪਰ ਤੂੰ ਤਾਂ ਆਪਣੇ ਆਪ ਦੇ ਥੱਪੜ ਮਾਰਨੇ ਆਰੰਭ ਕਰ ਦਿੱਤੇ ਨੇ। ਕਹਿੰਦੇ ਉਹ ਸੇਵਾਦਾਰ ਕਹਿਣ ਲੱਗਾ ਕਿ ਮਹਾਂਪੁਰਖੋ, ਇਸ ਨੇ ਇਹ ਇੱਕ ਗਲਤੀ ਕੀਤੀ, ਇਹਦੀ ਇੱਕ ਗਲਤੀ ਦੀ ਸਜ਼ਾ ਦੋ ਥੱਪੜ, ਪਰ ਮੈਂ ਤਾਂ ਅਜਿਹੀਆਂ ਅਨੇਕਾਂ ਹੀ ਗਲਤੀਆਂ ਰੋਜ਼ ਕਰਦਾ ਰਹਿੰਦਾ ਹਾਂ, ਤਾਂ ਮੇਰੀ ਸਜ਼ਾ ਤਾਂ ਬਹੁਤ ਵੱਧ ਚੁੱਕੀ ਹੈ। ਇਸ ਕਰਕੇ ਪਹਿਲਾਂ ਮੈਂ ਆਪਣੇ ਆਪ ਨੂੰ ਸਜ਼ਾ ਦੇਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਕਿਉਂਕਿ ਜਦੋਂ ਮੈਂ ਆਪ ਅੰਦਰੋਂ ਸਾਫ਼ ਹੋਵਾਂਗਾ ਤਾਂ ਹੀ ਕਿਸੇ ਦੀ ਗਲਤੀ ਦੀ ਸਜ਼ਾ ਦੇਣ ਜੋਗਾ ਬਣਾਂਗਾ। ਇਸ ਕਰਕੇ ਪਹਿਲਾਂ ਮੈਂ ਆਪਣੀਆਂ ਗਲਤੀਆਂ ਦੇ ਵਿੱਚ ਸੁਧਾਰ ਕਰ ਰਿਹਾ ਹਾਂ। ਤਾਂ ਕਹਿੰਦੇ ਸੰਤ ਮਹਾਂਪੁਰਖ ਜੀ ਬੜੇ ਖੁਸ਼ ਹੋਏ ਤੇ ਕਹਿਣ ਲੱਗੇ ਕਿ ਭਲਿਆ, ਤੇਰੀ ਕੀਤੀ ਸੇਵਾ ਸਫਲ ਹੋ ਗਈ ਆ, ਬਸ ਜਾ, ਤੂੰ ਆਪਣੀ ਸੇਵਾ ਦੇ ਵਿੱਚ ਲੱਗ ਜਾ। ਸਾਧ ਸੰਗਤ ਜੀ, ਇਹ ਸਾਖੀ ਸੁਣਾਉਣ ਦਾ ਮਤਲਬ ਕੀ ਸੀ? ਇਹ ਸਾਖੀ ਸੁਣਾਉਣ ਦਾ ਮਕਸਦ ਇਹ ਸੀ ਕਿ ਜਦੋਂ ਵੀ ਗੁਰੂ ਦੀ ਕਿਰਪਾ ਹੁੰਦੀ ਆ, ਗੁਰੂ ਨੇ ਬਖਸ਼ਿਸ਼ ਕਰਨੀ ਹੁੰਦੀ ਆ, ਤਾਂ ਸਾਨੂੰ ਸਾਡੇ ਵਿੱਚ ਕਮੀਆਂ ਨਜ਼ਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰ ਜਿਸ ਤਰ੍ਹਾਂ ਮੰਨ ਲਓ ਕਿ ਆਪਾਂ ਗੁਰੂਘਰ ਆਏ, ਗੁਰੂਘਰ ਆ ਕੇ ਕਥਾ ਸੁਣੀ, ਗੁਰੂ ਦਾ ਉਪਦੇਸ਼ ਸੁਣਿਆ, ਤਾਂ ਗੁਰੂ ਸਾਹਿਬ ਜੀ ਜੋ ਵੀ ਉਪਦੇਸ਼ ਕਰਦੇ ਨੇ, ਜੇਕਰ ਜੋ ਵੀ ਉਹ ਮੱਤ ਸਾਨੂੰ ਦੇ ਰਹੇ ਨੇ, ਸਿੱਖਿਆ ਦੇ ਰਹੇ ਨੇ, ਜੇਕਰ ਸਾਨੂੰ ਲੱਗਦਾ ਹੈ ਕਿ ਇਹ ਸਿੱਖਿਆ ਸਾਡੇ ਲਈ ਆ, ਇਹ ਜੋ ਵੀ ਕਮੀਆਂ ਕੱਢ ਰਹੇ ਨੇ, ਜੋ ਵੀ ਗਲਤੀਆਂ ਕੱਢ ਰਹੇ ਨੇ, ਜੋ ਵੀ ਸਖਤੀ ਦੇ ਨਾਲ ਫਟਕਾਰ ਲਗਾ ਰਹੇ ਨੇ, ਇਹ ਸਾਨੂੰ ਕਹਿ ਰਹੇ ਨੇ, ਤਾਂ ਫਿਰ ਸਮਝ ਲੈਣਾ ਚਾਹੀਦਾ ਹੈ ਕਿ ਸਾਡੇ ਉੱਤੇ ਮਾਲਕ ਦੀ ਕਿਰਪਾ ਵਰਤ ਚੁੱਕੀ ਆ। ਪਰ ਜੇਕਰ ਸਾਨੂੰ ਗੁਰੂ ਦਾ ਉਪਦੇਸ਼ ਦੂਸਰਿਆਂ ਦੇ ਲਈ ਲੱਗ ਰਿਹਾ ਹੈ, ਭਾਵ ਕਿ ਜੋ ਵੀ ਕਮੀਆਂ ਗਲਤੀਆਂ ਨੇ, ਸਾਡੇ ਸਾਹਮਣੇ ਦੂਸਰਿਆਂ ਦਾ ਚਿਹਰਾ ਆ ਰਿਹਾ ਹੈ ਕਿ ਇਹ ਗਲਤੀ ਤਾਂ ਫਲਾਣਾ ਕਰਦਾ ਹੈ, ਇਹ ਕਮੀ ਤਾਂ ਫਲਾਣੇ ਮਨੁੱਖ ਦੇ ਵਿੱਚ ਹੈ, ਤਾਂ ਫਿਰ ਸਮਝੋ ਕਿ ਅਜੇ ਆਪਾਂ ਗੁਰੂ ਦੀ ਕਿਰਪਾ ਤੋਂ ਦੂਰ ਹਾਂ। ਕਿਉਂਕਿ ਗੁਰੂ ਦੀ ਕਿਰਪਾ ਦੀ ਪਹਿਲੀ ਵੱਡੀ ਨਿਸ਼ਾਨੀ ਇਹ ਆ ਕਿ ਮਨੁੱਖ ਨੂੰ ਆਪਣੇ ਆਪ ਦੇ ਵਿੱਚੋਂ ਕਮੀਆਂ ਨਜ਼ਰ ਆਉਂਦੀਆਂ ਨੇ, ਆਪਣੀਆਂ ਗਲਤੀਆਂ ਕੱਢ ਕੇ ਆਪਣੇ ਆਪ ਦਾ ਸੁਧਾਰ ਕਰਨਾ ਸ਼ੁਰੂ ਕਰਦਾ ਹੈ, ਗੁਰੂ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਦਾ ਹੈ ਕਿ ਮਾਲਕਾ, ਮੇਰੀਆਂ ਇਹ ਕਮੀਆਂ, ਮੇਰੀਆਂ ਇਹ ਭੁੱਲਾਂ ਬਖਸ਼ ਦਿਓ, ਮੈਨੂੰ ਸਿੱਧੇ ਰਸਤੇ ਪਾਓ। ਅਤੇ ਦੂਸਰੀ ਨਿਸ਼ਾਨੀ, ਦੂਸਰਾ ਸੰਕੇਤ ਇਹ ਆ ਕਿ ਜਦੋਂ ਵੀ ਆਪਾਂ ਪਾਠ ਕਰਦੇ ਹਾਂ, ਗੁਰੂਘਰ ਜਾ ਕੇ ਸੇਵਾ ਕਰਦੇ ਹਾਂ, ਜਦੋਂ ਸਾਡਾ ਮਨ ਪਾਠ ਕਰਨ ਤੋਂ ਬਾਅਦ, ਸੇਵਾ ਕਰਨ ਤੋਂ ਬਾਅਦ ਬੜਾ ਖੁਸ਼-ਖੁਸ਼ ਰਹਿਣ ਲੱਗੇ, ਕਦੇ ਵੀ ਕਿਸੇ ਨੂੰ ਮਾੜਾ ਕਹਿਣ ਨੂੰ ਦਿਲ ਨਾ ਕਰੇ, ਸਭ ਪਾਸੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਨਜ਼ਰ ਆਵੇ, ਤਾਂ ਸਮਝ ਲਓ ਕਿ ਗੁਰੂ ਦੀ ਕਿਰਪਾ ਸਾਡੇ ਉੱਤੇ ਹੋਣੀ ਆਰੰਭ ਹੋ ਗਈ ਆ। ਤਾਂ ਜਦੋਂ ਵੀ ਇਹ ਸੰਕੇਤ ਸਾਨੂੰ ਮਿਲਦੇ ਨੇ ਕਿ ਸਾਨੂੰ ਸਾਡੀਆਂ ਕਮੀਆਂ ਨਜ਼ਰ ਆਉਣੀਆਂ ਸ਼ੁਰੂ ਹੋ ਜਾਣ, ਸਾਨੂੰ ਸਭ ਪਾਸੇ ਗੁਰੂ ਦੀ ਕਿਰਪਾ ਵਰਤਣੀ ਸ਼ੁਰੂ ਹੋ ਜਾਵੇ, ਤਾਂ ਉਸ ਵੇਲੇ ਆਪਾਂ ਇੱਥੇ ਸਿਰਫ ਇੱਕ ਗਲਤੀ ਕਰਨ ਤੋਂ ਬਚਣਾ ਹੈ ਕਿ ਕਦੇ ਵੀ ਇਸ ਗੱਲ ਦਾ ਮਨ ਦੇ ਵਿੱਚ ਹੰਕਾਰ ਨਹੀਂ ਲੈ ਕੇ ਆਉਣਾ ਕਿ ਮੇਰੀ ਸੇਵਾ ਤਾਂ ਸਫਲ ਹੋ ਰਹੀ ਆ। ਉੱਥੇ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਅਕਾਲ ਪੁਰਖ ਜੀ, ਤੁਹਾਡੀ ਕਿਰਪਾ ਦੇ ਨਾਲ ਮੈਂ ਸੇਵਾ ਕਰਨੀ ਆਰੰਭ ਕੀਤੀ, ਤੁਹਾਡੀ ਕਿਰਪਾ ਦੇ ਨਾਲ ਹੀ ਮੇਰੇ 'ਤੇ ਇਹ ਬਖਸ਼ਿਸ਼ ਹੋਈ। ਵਾਹਿਗੁਰੂ ਅਕਾਲ ਪੁਰਖ ਜੀ, ਇਹ ਕਿਰਪਾ ਇਸੇ ਤਰ੍ਹਾਂ ਬਣਾਈ ਰੱਖਣਾ। ਮਨ ਵਿੱਚ ਕਿਸੇ ਦੇ ਪ੍ਰਤੀ ਈਰਖਾ, ਹੰਕਾਰ ਨਾ ਆਉਣ ਦੇਣਾ ਅਤੇ ਇਸ ਸ਼ਬਦ ਦਾ ਜਾਪ ਹਮੇਸ਼ਾ ਕਰਦੇ ਰਹਿਣਾ ਕਿ ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤੀ ਨਾ ਹੋਏ। ਕਿਉਂਕਿ ਉਸ ਮਾਲਕ ਦੀ ਕਿਰਪਾ ਤੋਂ ਬਿਨਾਂ ਨਾ ਹੀ ਆਪਾਂ ਨਾਮ ਜਪ ਸਕਦੇ ਹਾਂ, ਨਾ ਹੀ ਮਾਲਕ ਦੀ ਮਰਜ਼ੀ ਤੋਂ ਬਿਨਾਂ ਸਾਡੇ ਉੱਤੇ ਕਿਰਪਾ ਹੋ ਸਕਦੀ ਆ। ਤਾਂ ਬਸ ਹਮੇਸ਼ਾ ਵਾਹਿਗੁਰੂ ਅਕਾਲ ਪੁਰਖ ਜੀ ਦੇ ਭਾਣੇ ਵਿੱਚ ਰਹਿਣਾ ਹੈ, ਵਾਹਿਗੁਰੂ ਅਕਾਲ ਪੁਰਖ ਜੀ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਹੈ। ਜਦੋਂ ਵੀ ਪਾਠ ਕਰਨਾ ਹੈ, ਸੇਵਾ ਕਰਨੀ ਹੈ, ਗੁਰੂ ਦਾ ਉਪਦੇਸ਼ ਸੁਣਨਾ ਹੈ ਤਾਂ ਜੋ ਵੀ ਗੁਰੂ ਸਾਹਿਬ ਜੀ ਸਾਨੂੰ ਉਪਦੇਸ਼ ਕਰਦੇ ਨੇ, ਮੱਤ ਦਿੰਦੇ ਨੇ, ਤਾਂ ਉਸ ਗੱਲ ਨੂੰ ਆਪਣੇ ਆਪ ਦੇ ਉੱਤੇ ਲੈਣਾ ਹੈ। ਖਾਸ ਕਰਕੇ ਜਦੋਂ ਵਾਹਿਗੁਰੂ ਅਕਾਲ ਪੁਰਖ ਜੀ ਸਾਨੂੰ ਕਿਸੇ ਗਲਤੀ ਤੋਂ ਸਖਤੀ ਦੇ ਨਾਲ ਫਟਕਾਰ ਲਗਾ ਰਹੇ ਹੋਣ, ਕੋਈ ਕਮੀ ਕੱਢ ਰਹੇ ਹੋਣ, ਕੋਈ ਗਲਤੀ ਤੋਂ ਸੁਚੇਤ ਕਰ ਰਹੇ ਹੋਣ, ਤਾਂ ਉਹ ਗੱਲ ਨੂੰ ਆਪਣੇ ਆਪ ਦੇ ਉੱਤੇ ਲੈਣਾ ਸ਼ੁਰੂ ਕਰਨਾ ਹੈ ਕਿ ਇਹ ਗਲਤੀ ਮੇਰੇ ਵਿੱਚ ਆ, ਇਹ ਗਲਤੀ ਦਾ ਸੁਧਾਰ ਮੈਂ ਆਪਣੇ ਵਿੱਚੋਂ ਕਰਨਾ ਹੈ, ਨਾ ਕਿ ਦੂਸਰਿਆਂ ਦੇ ਵਿੱਚੋਂ ਗਲਤੀਆਂ ਦੇਖਣੀਆਂ ਨੇ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਅਤੇ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।